ਬੈਠੋ ਭਾਜੀ। ਬਹਿ ਜਾਓ ਜੀ, ਬਹਿ ਜਾਓ।
ਇੱਧਰ ਦੇਖਿਓ।
ਸਾਰਿਆਂ ਦਾ ਧੰਨਵਾਦ ਜੀ। ਬੋਲੇ ਸੋ ਨਿਹਾਲ।
ਮੰਤਰੀ ਸਾਹਿਬ ਸਾਹਮਣੇ ਜੀ।
ਮੰਤਰੀ ਸਾਹਿਬ।
ਮੰਤਰੀ ਸਾਹਿਬ ਸਾਹਮਣੇ ਦੇਖੋ ਜੀ।
ਇੱਕ ਮਿੰਟ ਸਾਰੇ
ਚਲੋ।
ਮੈਂ ਤੇਰੇ ਵਾਲੀ ਦੇ।
ਬੋਲੇ ਸੋ ਨਿਹਾਲ।
ਇੱਕ ਫੋਟੋ ਕਰਾ ਲਓ ਸਰ।
ਓ ਯਾਰ।
Thank you. ਸਤਿ ਸ਼੍ਰੀ ਅਕਾਲ। ਮਿਲ ਕੇ ਗੱਲ। ਸਤਿ ਸ਼੍ਰੀ ਅਕਾਲ ਜੀ। ਜਿਹੜਾ ਸਾਹਿਬ ਜਾਇਓ ਬਾਈ, ਜਾਇਓ।
ਬੰਦ ਕਰ ਦੋ, ਬੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਬਹੁਤ ਜਿਹੜਾ ਸ਼ੁਭ ਦਿਹਾੜਾ, ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਔਰ ਸਾਡੇ ਅੱਜ ਨਾਲ ਜੋ ਬਖਸ਼ੜ ਸਾਹਿਬ ਸਾਡੇ ਚੇਅਰਮੈਨ, ਨਾਲ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ, ਐਮਐਲਏ ਸੰਗੋਵਾਲ ਸਾਹਿਬ, ਅਮਨ ਮੋਹੀ ਜੀ, ਸਾਰੇ ਕੌਂਸਲਰ ਸਾਹਿਬਾਨ। ਸੋ ਅੱਜ ਹੇਮਰਾਜ ਰਾਜੀ ਜੀ ਨੂੰ ਮਾਰਕੀਟ ਕਮੇਟੀ ਸਾਹਨੇਵਾਲ ਦਾ ਜੋ ਸਾਡੀ ਹਾਈ ਕਮਾਂਡ ਵੱਲੋਂ ਚੇਅਰਮੈਨ ਬਣਾਇਆ ਗਿਆ, ਸੋ ਅੱਜ ਇਹਨਾਂ ਦੀ ਤਾਜਪੋਸ਼ੀ, ਇਹਨਾਂ ਨੂੰ ਅੱਜ ਕੁਰਸੀ ਤੇ ਬਿਠਾਇਆ ਗਿਆ। ਸੋ ਮੈਂ ਆਪਣੀ ਹਾਈ ਕਮਾਂਡ ਦਾ ਦਿਲੋਂ ਧੰਨਵਾਦੀ ਵੀ ਹਾਂ, ਕਿਉਂਕਿ ਹਲਕਾ ਸਾਹਨੇਵਾਲ ਦੇ ਵਿੱਚ ਜਿਹੜੀ ਅੱਜ ਇਹ ਤਾਜਪੋਸ਼ੀ, ਕਿਉਂਕਿ ਮੈਂ ਇਸ ਹਲਕੇ ਦਾ ਸੇਵਾਦਾਰ ਹਾਂ। ਸੋ ਅੱਜ ਹੇਮਰਾਜ ਰਾਜੀ ਜੀ ਚੇਅਰ ਤੇ ਬੈਠੇ ਆ, ਬਹੁਤ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੋ ਸਾਰਾ ਹਲਕਾ ਆਮ ਆਦਮੀ ਪਾਰਟੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਤੋਂ ਬਰਸਟ ਸਾਹਿਬ ਦਾ ਦਿਲੋਂ ਧੰਨਵਾਦੀ ਹਾਂ ਕਿ ਪਾਰਟੀ ਦੇ ਇੱਕ ਇਮਾਨਦਾਰ ਸਿਪਾਹੀ ਨੂੰ, ਜਿਹਨੇ ਪਾਰਟੀ ਲਈ ਵਫਾਦਾਰੀ ਨਾਲ ਬਹੁਤ ਸੇਵਾ ਨਿਭਾ ਰਿਹਾ। ਸੋ ਇਹਨੂੰ ਅੱਜ ਜਿਹੜੀ ਇਸ ਸੀਟ ਦੀ ਜ਼ਿੰਮੇਵਾਰੀ ਮਿਲੀ, ਸੇਵਾ ਦੀ ਜ਼ਿੰਮੇਵਾਰੀ, ਪੂਰੇ ਮੰਡੀ ਦੇ ਲਈ ਭਰਾਵਾਂ ਨੂੰ, ਜਿਹੜੇ ਸੰਬੰਧਿਤ ਜਿੰਨੇ ਵੀ ਸਾਡੇ ਭਰਾ, ਉਹਨਾਂ ਨੂੰ ਵਾਅਦਾ ਕਰਦੇ ਹਾਂ ਕਿ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਨਿਭਾਊਗਾ। ਸੋ ਕੋਈ ਵੀ ਗੱਲਬਾਤ ਹੋਵੇ ਮੰਡੀ ਦੇ ਸੰਬੰਧ ਲਈ, ਤੁਸੀਂ ਹੇਮਰਾਜ ਰਾਜੀ ਜੀ ਨੂੰ ਆਪਣਾ ਆਪਣਾ ਦੁੱਖ ਦੱਸ ਸਕਦੇ ਹੋ, ਕੋਈ ਚੰਗੀ ਸਲਾਹ ਦੇ ਸਕਦੇ ਹੋ, ਤੇ ਪੂਰੀ ਇਮਾਨਦਾਰੀ ਨਾਲ ਜਿਹੜੀ ਇਹ ਸੇਵਾ ਨਿਭਾਊਗਾ। ਤੇ ਮੈਂ ਪੂਰੇ ਹਲਕਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਮੈਂ ਦਿਲੋਂ ਮੁਬਾਰਕਬਾਦ ਦਿੰਦਾ, ਧੰਨਵਾਦੀ ਹਾਂ। ਅੱਜ ਮੇਰੇ ਨਾਲ ਆਏ ਹੋਏ ਸਾਡੇ ਹਰਚੰਦ ਸਿੰਘ ਜੀ ਬਰਸਟ, ਜੋ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਨੇ, ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ ਧੰਨਵਾਦ, ਅਮਨ ਮੋਹੀ ਜੀ ਦਾ ਧੰਨਵਾਦ, ਜੀਵਨ ਸਿੰਘ ਸੰਗੋਵਾਲ ਜੋ ਗਿੱਲ ਹਲਕੇ ਤੋਂ ਐਮਐਲਏ, ਉਹਨਾਂ ਦਾ ਧੰਨਵਾਦ। ਸਾਰੇ ਕੌਂਸਲਰ ਸਾਹਿਬਾਨਾਂ ਦਾ, ਸਾਰੀ ਸੀਨੀਅਰ ਲੀਡਰਸ਼ਿਪ ਸਾਰੀ ਆਈ ਹੈ, ਸਾਹਨੇਵਾਲ ਦੇ ਸਰਪੰਚ ਸਾਹਿਬਾਨ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਇੰਨਾ ਹੀ ਕਹਿੰਦਾ ਕਿ ਪਰਮਾਤਮਾ ਦੀ ਕਿਰਪਾ ਹੋਈ। ਸੋ ਹੇਮਰਾਜ ਰਾਜੀ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਪੂਰੀ ਇਮਾਨਦਾਰੀ ਨਾਲ ਜਿਹੜੀ ਇਹ ਚੇਅਰ ਹੈ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਸੋ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਜਿਹੜੀ ਸੇਵਾ ਇਮਾਨਦਾਰੀ ਨਾਲ ਨਿਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਸਾਰੇ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਬੋਲੋ।
ਮੁਬਾਰਕਾਂ ਜੀ ਜੀ।
ਵਾਹ ਵਾਹ, ਸੌਰੀ ਸੌਰੀ। ਸਾਡੇ ਨਵਜੋਤ ਸਿੰਘ ਜੋ ਲੋਕ ਸਭਾ ਇੰਚਾਰਜ ਵੀ ਨੇ, ਚੇਅਰਮੈਨ ਵੀ ਨੇ, ਸੋ ਇਹ ਵੀ ਅੱਜ ਉਹਨਾਂ ਦੀ ਤਾਜਪੋਸ਼ੀ ਲਈ ਪਹੁੰਚੇ, ਸੋ ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਤੁਸੀਂ ਦੋ ਮਿੰਟ ਲਾਓਗੇ?
ਮਾਸਟਰ ਸਾਹਿਬ ਸੀਨੀਅਰ।
ਨਹੀਂ ਨਹੀਂ, ਬਸ ਰਾਜੀ ਜੀ ਧੰਨਵਾਦ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਪਰਮਾਤਮਾ ਦਾ ਮੈਂ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਤੇ ਪੰਜਾਬ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ। ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਸਰਦਾਰ ਨਵਜੋਤ ਸਿੰਘ ਜਰਗ ਜੀ ਦਾ ਧੰਨਵਾਦ ਕਰਦਾ ਹਾਂ, ਸਰਦਾਰ ਹਰਚੰਦ ਸਿੰਘ ਵਰਸੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਭੁਪਿੰਦਰ ਸਿੰਘ ਧਰੌੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਐਮਐਲਏ ਗਿਆਸਪੁਰੀਆ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ, ਸਰਦਾਰ ਐਮਐਲਏ ਸੰਗੋਵਾਲ ਸਾਹਿਬ ਦਾ ਧੰਨਵਾਦ ਕਰਦਾ ਹਾਂ, ਅਮਨਦੀਪ ਮੋਹੀ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ, ਹਲਕਾ ਸਾਹਨੇਵਾਲ ਵਾਸੀਆਂ ਦਾ ਤੇ ਸਾਰੇ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ, ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਮੇਰੇ ਪੱਤਰਕਾਰ ਭਰਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ, ਮੌਕਾ ਦਿੱਤਾ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਵੀ ਆਮ ਆਦਮੀ ਪਾਰਟੀ ਨੂੰ ਮੇਰਾ ਨਾਂ ਭੇਜਿਆ।
ਪਾਰਟੀ ਨੇ ਪਾਰਟੀ ਨੇ।
ਮੈਂ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਇਹ ਮੰਡੀ ਦੀ ਸੇਵਾ ਦੀ ਜੇ ਗੱਲ ਕਰੀਏ, ਸਾਡੇ ਬਾਬਾ ਜੀ ਤੇ ਬਾਪੂ ਜੀ ਹੁਣੀ ਇਹਨਾਂ ਮੰਡੀਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਇੱਥੇ ਪ੍ਰਧਾਨ ਖੜੇ, ਸਾਰਿਆਂ ਨੂੰ ਪਤਾ ਸਾਡੇ ਬਾਪੂ ਜੀ ਨੇ ਪੱਲੇਦਾਰੀ ਕਰਦੇ ਸੀ। ਮਾਣ ਮਹਿਸੂਸ ਹੁੰਦਾ ਅੱਜ ਇੱਕ ਪੱਲੇਦਾਰ ਦੇ ਪੁੱਤ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਇੱਕ ਚੇਅਰਮੈਨੀ ਦਿੱਤੀ ਹੈ। ਦੂਜੀਆਂ ਸਰਕਾਰਾਂ 'ਚ ਮੈਂ ਅੱਜ ਤੱਕ ਸੁਣਿਆ ਨਹੀਂ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਮੇਰੇ ਯਾਰ ਦੋਸਤ ਜਿੰਨੇ ਮੇਰੇ ਯਾਰ ਦੋਸਤ ਜਾਂ ਰਿਸ਼ਤੇਦਾਰ, ਪਾਰਟੀ ਦੇ ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆਏ ਹੋਏ ਹੈ, ਸਾਰਿਆਂ ਦਾ ਇੱਥੇ ਪਹੁੰਚਣ ਦੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਸ਼ਬਦ ਧੰਨਵਾਦ ਕਰਦਾ। ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਹਾਂ, ਜਿੰਨੇ ਵੀ ਸਾਰੇ ਆਏ ਹੋਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਅੱਜ ਮੈਂ ਚੌਧਰੀ ਪਰਿਵਾਰਾਂ ਨੂੰ, ਕਿਉਂਕਿ ਹੇਮਰਾਜ ਰਾਜੀ ਜੀ ਚੌਧਰੀ ਨੇ, ਸੋ ਮੈਂ ਅੱਜ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਚੌਧਰੀ ਪਰਿਵਾਰਾਂ ਨੂੰ ਵਧਾਈ ਦਿੰਦਾ ਕਿ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਚੌਧਰੀ ਪਰਿਵਾਰਾਂ ਦੇ ਵਿੱਚੋਂ ਹੇਮਰਾਜ ਰਾਜੀ ਚੌਧਰੀ ਜੀ ਨੂੰ ਅੱਜ ਜਿਹੜੀ ਇਹ ਚੇਅਰਮੈਨੀ ਮਿਲੀ ਹੈ। ਸੋ ਚੌਧਰੀ ਪਰਿਵਾਰ ਇਸ ਵਧਾਈ ਦੇ ਹੱਕਦਾਰ ਨੇ। ਸੋ ਮੈਂ ਸਾਰੇ ਚੌਧਰੀ ਪਰਿ- ਪਰਿਵਾਰਾਂ ਨੂੰ, ਪੂਰੇ ਸਮਾਜ ਨੂੰ ਅੱਜ ਵਧਾਈ ਦਿੰਦਾ। ਬਹੁਤ ਸਾਰੇ ਚੌਧਰੀ ਸਾਹਿਬਾਨ ਆਏ ਨੇ, ਸੋ ਮੈਨੂੰ ਬਾਹਰ ਮੁਬਾਰਕਬਾਦ ਦੇ ਰਹੇ ਸੀ ਕਿ ਤੁਸੀਂ thanks ਕਰ ਰਹੇ ਸੀ ਕਿ ਸਾਡਾ ਸਾਡੇ ਚੌਧਰੀਆਂ ਬਾਰੇ ਸੋਚਿਆ। ਸੋ ਲੁਧਿਆਣੇ ਦੇ ਵਿੱਚ ਪਹਿਲੀ ਜਿਹੜੀ ਇਹ ਚੇਅਰਮੈਨੀ ਹੈ ਚੌਧਰੀ ਪਰਿਵਾਰਾਂ ਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਅੱਜ ਇਹਦਾ ਹੀ ਸਨਮਾਨ ਹੋਣਾ।
ਨਹੀਂ ਨਹੀਂ, ਲੋ ਹੈਂ?
ਰਾਜੇ, ਕੋਈ ਫਾਇਦਾ ਨਹੀਂ।
ਨਹੀਂ, ਅੱਜ ਦੇ ਲੋੜ ਹੀ ਨਹੀਂ, ਅੱਜ ਇਹਦੇ
ਅੱਜ ਇਹਦਾ ਹੀ ਅੱਜ ਇਹਦਾ ਹੀ ਸਨਮਾਨ ਹੋਣਾ, ਓਕੇ ਹੀ ਆ।
ਕਰ ਦੋ ਚੇਅਰਮੈਨ ਸਾਹਿਬ ਆਏ ਨੇ ਜੀ ਪਹਿਲੀ ਵਾਰ ਆਪਣੇ ਆਪਣੇ ਐਮਐਲਏ ਸਾਹਿਬ ਆਏ, ਤੁ- ਤੁਸੀਂ ਕਰ ਦਿਓ ਜੀ ਸਾਰਿਆਂ
ਅੱਜ ਇਹਦਾ ਹੀ।
ਮੈਂ ਕਰ ਮੇਰੇ ਵੱਲੋਂ, ਮੇਰੇ ਵੱਲੋਂ,
ਦਾ।
ਇਹਦਾ ਹੀ ਸਨਮਾਨ।
ਮੇਰੇ ਵੱਲੋਂ ਬੋਲੇ ਸੋ ਨਿਹਾਲ,
ਸਾਰੇ ਸਰ ਐਮਐਲਏ ਸਾਹਿਬ ਆਨੇ, ਜੱਜ ਸਾਹਿਬ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇੱਥੇ ਆ ਜਾਓ ਅੰਦਰ।
ਆਓ ਸੰਗਵਾ ਸਾਹਿਬ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਜੋਰ ਲੱਗ ਜੋਰ ਦੇਖ
ਮਹਿਕਮੇ ਵੱਲੋਂ ਮੰਤਰੀ ਸਾਹਿਬ,
ਉਹ
ਮੰਤਰੀ ਸਾਹਿਬ ਮਾਈਕ ਲਾ ਦਿਓ, ਮਾਈਕ ਲਾ ਦਿਓ।
ਜੋਰ ਕਿਆ ਕਰ ਅਗਰ ਵਹੀ ਤੇ ਕਰੋ।
ਮੰਤਰੀ ਸਾਹਿਬ ਮਾਈਕ ਲਾ ਦਿਓ।
ਬੋਲੇ ਸੋ ਨਿਹਾਲ।
ਆਉਂਦੇ ਪੂਰੇ ਆਉਂਦੇ ਆ। ਤੁਸੀਂ ਬੜਾ ਕਲੋਜ਼ ਤੁਸੀਂ ਆ ਬਾਈ ਦੇ ਇੱਥੇ ਆ ਜਾਓ। ਬੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਹੇਮਰਾਜ ਰਾਜੀ ਨੂੰ ਜਿਹੜਾ ਚੇਅਰਮੈਨ ਦੇ ਅਹੁਦਾ ਸੰਭਾਲਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਵੀਰ ਹੇਮਰਾਜ ਰਾਜੀ ਜੀ, ਜੋ ਕਿ ਇੱਕ ਸੇਵਾਦਾਰ ਨੇ ਆਮ ਆਦਮੀ ਪਾਰਟੀ ਦੇ, ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਸਾਡੇ ਸੀਐਮ ਸਾਹਿਬ ਜੋ ਪੰਜਾਬ ਨੇ, ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜਿਨ੍ਹਾਂ ਦੀ ਪਾਰਖੂ ਅੱਖ ਨੇ ਪਛਾਣਦੇ ਹੋਏ ਸਰਦਾਰ ਹੇਮ ਹੇਮਰਾਜ ਰਾਜੀ ਜੀ ਨੂੰ ਅੱਜ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ, ਜੋ ਕਿ ਸੇਵਾਦਾਰ ਹੋਣ ਦੇ ਨਾਤੇ ਇੱਕ ਚੌਧਰੀ ਪਰਿਵਾਰ ਦੇ ਵਿੱਚੋਂ, ਜੋ ਕਿ ਇੱਕ ਸਭ ਤੋਂ ਪਹਿਲੇ ਇਹ ਪਰਿਵਾਰ, ਮੰਨ ਲਓ ਅਸੀਂ ਸੁਣਿਆ ਸੀ ਵੀ ਭਾਈ ਇਹ ਮੰਡੀਆਂ ਦੇ ਵਿੱਚ ਪੱਲੇਦਾਰੀ ਜਾਂ ਹੋਰ ਸਾਰੇ ਕੰਮ ਕਰਦੇ ਹਨ, ਪਰ ਇਹਦੇ ਵਿੱਚ ਇਹ ਪਾਰਟੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਜਿਨ੍ਹਾਂ ਨੇ ਅੱਜ ਮਾਣ ਬਖਸ਼ਿਆ ਚੌਧਰੀ ਪਰਿਵਾਰ ਨੂੰ, ਜਿਹਦੇ ਵਿੱਚ ਇੱਕ ਸਾਡੇ ਸਾਹਨੇਵਾਲ ਦਾ ਹੀਰਾ ਸਰਦਾਰ ਹੇਮਰਾਜ ਰਾਜੀ ਜੀ, ਜਿਨ੍ਹਾਂ ਨੂੰ ਅੱਜ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ। ਅਸੀਂ ਆਪਣੇ ਵੱਲੋਂ, ਮੈਂ ਕੌਂਸਲਰ ਜਸਵਿੰਦਰ ਕੌਰ ਤਲਵਾੜਾ ਵੱਲੋਂ ਔਰ ਸਾਰੇ ਇਲਾਕਾ ਔਰ ਸਾਹਨੇਵਾਲ ਵਾਸੀਆਂ ਵੱਲੋਂ ਸਾਰੇ ਮੇਰੇ ਵੀਰਾਂ ਨੂੰ, ਚੌਧਰੀ ਪਰਿਵਾਰ ਨੂੰ ਦਾ ਧੰਨਵਾਦ ਤੇ ਔਰ ਸਾਰਿਆਂ ਨੂੰ ਵਧਾਈ ਦਿੰਦਾ ਵੀ ਜਿਨ੍ਹਾਂ ਨੂੰ ਵੀ ਅੱਜ ਹੇਮਰਾਜ ਰਾਜੀ ਜੀ ਨੂੰ ਸਾਰ ਆਮ ਆਦਮੀ ਪਾਰਟੀ ਨੇ ਇਹ ਮਾਣ ਬਖਸ਼ਿਆ, ਉਹ ਤਨਦੇਹੀ ਨਾਲ ਨਿਭਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੱਬੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਰਾਜੀ ਨੂੰ ਜਿਹੜਾ ਚੇਅਰਮੈਨ ਬਣਾਇਆ ਮਾਰਕੀਟ ਕਮੇਟੀ ਦਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਜ ਦਾ ਜਿਹੜਾ ਵਡਭਾਗਾ ਦਿਨ ਆ, ਰਾਜੀ ਹੇਮਰਾਜ ਰਾਜੀ ਜੀ ਨੂੰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਰੇ ਜਿਹੜੇ ਇਹ ਵੱਡੀ ਲੀਡਰਸ਼ਿਪ ਨੂੰ ਜਿਹੜਾ ਇਹ ਨਾਂ ਭੇਜਿਆ ਹੇਮਰਾਜ ਰਾਜੀ ਜੀ ਦਾ, ਉਹਨਾਂ ਨੇ ਇਹਨਾਂ ਤੇ ਅੱਜ, ਕਿਉਂਕਿ ਪਾਰਟੀ ਦੇ ਨਾਲ ਬੜੇ ਤਨ ਮਨ ਧਨ ਨਾਲ ਸੇਵਾ ਕਰਦੇ ਰਹੇ ਬਹੁਤ ਪਿਛਲੇ ਟਾਈਮ ਤੋਂ ਬਿਨਾਂ ਕਿਸੇ ਸਵਾਰਥ ਤੋਂ। ਰਾਜੀ ਜੀ ਇੱਕ ਬੜੇ ਵਧੀਆ ਇਨਸਾਨ ਨੇ, ਬੜੇ ਇਮਾਨਦਾਰ ਇਨਸਾਨ ਨੇ। ਉਹਨਾਂ ਨੇ ਆਪਣੇ ਇਸ ਇਲਾਕੇ ਦੇ ਵਿੱਚ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਬੜਾ ਨਾਂ ਕਮਾਇਆ ਔਰ ਉਹ ਬੜੀ ਇੱਕ ਬੰਦੇ ਦੀ ਜਿਵੇਂ ਕ੍ਰੈਡੀਬਿਲਟੀ ਹੁੰਦੀ ਹੈ, ਇੱਕ ਬੰਦੇ ਦਾ ਜਿਵੇਂ ਵਿਸ਼ਵਾਸ ਹੁੰਦਾ, ਜੋ ਕਿਸੇ ਨੂੰ ਜ਼ੁਬਾਨ ਦਿੱਤੀ ਜਾਂਦੀ ਆ, ਜੋ ਕਿਸੇ ਨੂੰ ਵਚਨ ਦਿੱਤੇ ਜਾਂਦੇ ਆ, ਰਾਜੀ ਜੀ ਉਸ ਵਚਨਾਂ ਦੇ ਉੱਤੇ ਪੂਰਾ ਪਹਿਰਾ ਦੇਣ ਵਾਲੇ ਨੇ, ਕਿਉਂਕਿ ਇਹ ਇਮਾਨਦਾਰ ਪਾਰਟੀ ਆ, ਇਮਾਨਦਾਰ ਸਰਕਾਰ ਆ। ਬੜੇ ਹੀ ਇਸ ਟਾਈਮ ਆਪਾਂ ਦੇਖਦੇ ਆ ਜਿੰਨਾ ਜੋ ਵਿਕਾਸ ਹੋ ਰਿਹਾ, ਜੋ ਡਿਵੈਲਪਮੈਂਟ ਹੋ ਰਹੀ ਆ, ਜੋ ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦਿਨ ਰਾਤ ਉਹਨਾਂ ਨੇ ਜੋ ਇਹ ਇਸ ਇਲਾਕੇ ਨਾਲ, ਸਾਹਨੇਵਾਲ ਹਲਕੇ ਦੇ ਵਿੱਚ ਕੰਮ ਕਰ ਰਹੇ ਨੇ, ਤੁਸੀਂ ਦੇਖਦੇ ਹੀ ਹੋ, ਤੁਸੀਂ ਜਾਣਦੇ ਹੋ ਕਿੰਨੇ ਪ੍ਰੋਗਰਾਮ ਹੁੰਦੇ ਆ। ਸਵੇਰੇ ਨਿਕਲ ਜਾਂਦੇ ਨੇ, ਰਾਤੀ ਨੌ ਨੌ ਦਸ ਦਸ ਵਜੇ ਤੱਕ ਜਿਹੜੇ ਪ੍ਰੋਗਰਾਮ ਚੱਲਦੇ ਨੇ। ਤੋ ਸੋ ਅੱਜ ਜਿਹੜੀ ਇਹ ਮਾਰਕੀਟ ਕਮੇਟੀ ਦਾ ਵੀ ਇੱਕ ਡਿਵੈਲਪਮੈਂਟ ਦੇ ਵਿੱਚ ਬੜਾ ਵੱਡਾ ਯੋਗਦਾਨ ਆ। ਅਸੀਂ ਪੂਰਨ ਆਸ ਰੱਖਦੇ ਹਾਂ ਜੋ ਸਾਡੇ ਮਾਰਕੀਟ ਕਮੇਟੀ ਦੇ ਵਿੱਚ ਸੜਕਾਂ ਪੈਂਦੀਆਂ ਨੇ ਜਾਂ ਹੋਰ ਜਿਹੜੇ ਮਾਰਕੀਟ ਦੇ ਵਿੱਚ ਬਹੁਤ ਕੁਝ ਆਉਂਦਾ, ਜਿਹੜਾ ਮਾਰਕੀਟ ਕਮੇਟੀ ਦੇ ਅਧੀਨ ਕੰਮ ਹੁੰਦੇ ਨੇ, ਉਹ ਅਸੀਂ ਪੂਰਨ ਆਸ ਰੱਖਦੇ ਹਾਂ ਵੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, cabinet minister Punjab, market committee ਦੇ ਚੇਅਰਮੈਨ ਹੇਮਰਾਜ ਜੀ ਰਾਜੀ, ਇਹ ਪੂਰੇ ਤਨ ਮਨ ਧਨ ਨਾਲ ਇਸ ਇਲਾਕੇ ਦੀ ਦਿਨ ਰਾਤ ਇੱਕ ਕਰਕੇ ਸੇਵਾ ਕਰਨਗੇ।
Thank you.
ਉਹ ਪੱਖਾ ਬੰਦ ਕਰਤਾ ਜੀ।
ਲਓ ਜੀ ਰਾਜੀ ਜੀ,
ਦੇਖੋ ਚਲਾਈ ਪੱਖੇ।
ਸੇਵਾ ਆਪਾਂ ਸਾਰੇ ਹੁਣ ਸੇਵਾ ਸਾਂਭੀ ਜਾਂਦੇ ਹਾਂ। ਜੀ ਆਓ ਆਓ ਥੋੜਾ ਜਿਹਾ ਰਾਜੀ ਜੀ, ਥੋੜਾ ਮਾਮਲਾ
ਚੇਅਰਮੈਨ ਸਾਹਿਬ ਇੱਧਰ ਦੇਖੋ, ਭਾਜੀ ਹੋ ਗਈ ਆ। ਚੇਅਰਮੈਨ ਸਾਹਿਬ ਇੱਧਰ ਦੇਖ ਲਓ।
ਸਾਰਾ ਬਸ ਕੋਈ ਨਹੀਂ, ਫਿਰ ਕੀ ਹੈ ਯਾਰ।
ਸਾਰਿਆਂ ਦੀ ਆਂਦੀ ਕਿੱਥੇ?
ਹਾਂਜੀ ਹਾਂਜੀ।
ਉਹ ਭਾਈ ਤੁਸੀਂ ਤੇ ਕਿਸਮ ਆ ਜਾਓ, ਆ ਜਾਓ ਇੰਦਰ ਭਲਾ।
ਠੀਕ ਹੈ ਜੀ।
ਧੰਨਵਾਦ ਜੀ ਸਾਰਿਆਂ ਦਾ। ਪਹਿਲਾਂ ਚਾਹ ਆਜੋ ਮਹਾਰਾਜ, ਕੌਂਸਲ ਸਾਹਿਬ ਆ ਜਾਓ। ਸਾਡੇ ਕੌਂਸਲ ਦਾ ਖੜਾ ਯਾਰ ਨਾਲ।
ਫਿਰ ਯਾਰ ਪਿੱਛੇ ਨੂੰ ਵਾਈਟ ਕਰ ਲਓ ਯਾਰ, ਕੁਛ ਨਹੀਂ ਪਤਾ ਲੱਗਦਾ।
ਵੀਰ ਰੁਕ ਜਾਓ ਬਸ ਦੋ ਮਿੰਟ।
ਠੀਕ ਆ ਜੀ, ਬਹੁਤ ਬਹੁਤ ਮੁਬਾਰਕਾਂ ਜਨਾਬ।
ਆ ਯਾਰ, ਕਰੀ ਯਾਰ ਅਮਰਜੀਤ ਦਾ।
ਇਹ ਗਾਹ ਰਾਜੀ ਦੇ ਪਿਆਰ ਦਾ
ਭੈਣ ਜੀ ਨੂੰ ਤਾਂ ਲੈਣ ਦਾ ਯਾਰ।
ਫੋਟੋ ਖਿੱਚੀ, ਲੰਬੀ ਉਮਰ ਆ ਤੇਰੇ ਤੇ, ਚੜ੍ਹਦੀ ਕਲਾ ਚ ਰੱਖੇ। ਹਲੋ ਰਾਜੀ ਵੀਰ, ਆ ਫੋਟੋ ਖਿੱਚ ਲਓ ਯਾਰ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਭੁੱਲ ਜਾਓ, ਆ ਜਾਓ। ਰੁਕ ਜਾਓ, ਜਾਇਓ ਨਾ, ਜਾਇਓ ਨਾ।
ਆਓ ਹੋ
ਆ ਜਾਓ, ਜਾਣਾ
ਇੱਕ ਮਿੰਟ
ਹੋ ਗਿਆ ਜੀ, ਮੁਬਾਰਕ। ਜਾਣਾ ਨਹੀਂ ਜਾਣਾ। ਆ ਜਾਓ ਜੀ, ਭੁੱਲਰ ਸਾਹਿਬ ਆ ਜਾਓ।
ਇੱਕ ਮਿੰਟ, ਡਾਇਰੈਕਟਰ ਸਾਹਿਬ ਨੂੰ ਬੁਲਾ ਲਓ। ਡਾਇਰੈਕਟਰ ਸਾਹਿਬ ਆ ਜਾਓ।
ਆ ਚੌਧਰੀ ਸਾਹਿਬ ਆ ਜਾਓ। ਆ ਕਰੀ ਯਾਰ ਮਰਜੀ।
ਮੰਡੀ ਬੋਰਡ ਦੇ ਡਾਇਰੈਕਟਰ ਸਾਹਿਬ ਨੇ ਨਾਲ।
ਕਰੇ ਭਾਜੀ ਇੱਕ ਮਿੰਟ।
ਹਾਂਜੀ, ਮੰਡੀ ਬੋਰਡ ਦੇ ਡਾਇਰੈਕਟਰ ਸਾਹਿਬ ਆਏ ਹੋਏ ਨੇ ਤੇ ਔਰ ਉਹ
Thank you. ਹਾਂਜੀ, ਆ ਜਾਓ ਜੀ, ਆ ਜਾਓ। ਓ ਗੁਰੂ ਜੀ, ਗੁਰੂ ਜੀ ਆ।
ਪ੍ਰਧਾਨ ਜੀ ਆ ਗਏ।
Thank you ਜੀ, thank you ਭਾਜੀ। ਚਾਹ ਪੀ ਕੇ ਜਾਣਾ ਸਾਰਿਆਂ ਨੇ।
ਮੁਬਾਰਕਾਂ ਜੀ।
Thank you. ਨਹੀਂ ਤਾਂ ਉਹਨਾਂ ਲਿਆਣ ਦਾ ਨਾਲ ਦੋਨਾਂ ਨੂੰ ਹੀ।
ਸਾਰੇ ਲੈ
ਇੱਕ ਮਿੰਟ ਭਾਜੀ, ਆ ਸਾਡੀ ਫੋਟੋ ਇਹਦੇ ਚ ਵੀ।
ਹੋ ਗਈ ਇੱਕ ਲੱਡੂ ਜਾ।
ਸੁਖਵੀਰ ਵੀਰ। ਹਾਂਜੀ ਹਾਂਜੀ। ਆ ਮੰਡੀ ਵਾਲੇ ਦਿਖਾ ਦੇ ਭਾਈ, ਆਓ ਵੀ ਸਾਰੇ।
Thank you. ਠੀਕ ਭਰਾ ਸਾਡਾ ਸਰਪੰਚ ਹੈ ਜੀ।
ਕਰਾ ਲਈ ਅਸੀਂ ਮੰਡੀ ਦੀ ਜੀ।
ਬਾਬਾ ਜੀ।
ਆਓ ਜੀ।
ਅੱਜ ਪੈਰੀ ਬੰਨੀ ਜੀ। ਕਰਨ ਪਾਪਾ ਨਹੀਂ ਆਏ? ਉਹ ਇੱਕ ਮਿੰਟ ਯਾਰ।
ਲਓ ਜੀ।
ਸਾਰੇ
ਗਿੱਲ ਸਾਹਿਬ, ਆਓ ਅੱਗੇ ਨੂੰ, ਮੁੰਡੇ ਦੇ ਅੱਗੇ ਆਓ ਅੱਗੇ।
ਆ ਮੇਰਾ ਮਕਾਨ ਮਾਲਕ ਖੜਾ ਹੀ ਤੇ ਲਓ ਜੀ, ਇਹ ਦਫ਼ਤਰ ਹੀ ਨਾ ਮੇਰਾ ਕਿਰਾਏ ਤੇ ਹੈ।
ਆ ਵਧੀਆ ਜੌਬ ਆ।
ਲਓ ਜੀ ਉਧਰ।
ਸੁਖਬੀਰ, ਇੱਕ ਮਿੰਟ ਸੁਖਬੀਰ, ਫੋਟੋ ਕਰਾ।
ਆਰਟੀ ਐਸੋਸੀਏਸ਼ਨ ਵੱਲੋਂ
ਸਾਰਿਆਂ ਨੂੰ ਆ ਜਾਓ ਜੀ, ਆ ਜਾਓ।
ਕੋਈ ਨਾ ਜੀ, ਨਾਲ ਆ ਜਾਓ।
ਸੁੱਖੀ ਸੁੱਖੀ।
ਲੈ ਵੀ ਮੁੰਡੇ ਹੁਣ।
ਧੰਨਵਾਦ ਜੀ ਤੁਹਾਡਾ ਜੀ।
ਬਹੁਤ ਬਹੁਤ ਵਧਾਈ।
ਆ ਜੀ ਮਹਾਰਾਜ, ਸਨੀ ਦੇਤੇ ਪੈਸੇ ਕਿ ਨਹੀਂ?
ਬਹੁਤ ਬਹੁਤ
ਮੇਰੀਆਂ ਤਿੰਨ ਚਾਰ ਹੋ ਗਈਆਂ।
ਸਾਹਿਬ ਜਾਓ।
ਆ ਜਾਓ ਰਵੀ ਜੀ, ਆ ਜਾਓ।
ਆ ਜਾ, ਆ ਜਾ।
ਮੁਬਾਰਕਾਂ ਪ੍ਰਧਾਨ ਚੇਅਰਮੈਨ ਸਾਹਿਬ। ਹਾਂਜੀ।
ਸਾਹਮਣੇ ਸਾਹਮਣੇ ਵੀਰ ਜੀ ਇੱਧਰ। ਠੀਕ ਹੈ ਜੀ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ।
ਜ਼ਿੰਮੇਵਾਰੀ ਮਿਲੀ ਹੈ ਜੀ।
ਮੈਂ ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਹਲਕਾ ਸਾਹਨੇਵਾਲ ਦੇ ਸਾਰੇ ਵਾਸੀਆਂ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਮੇਰੀ ਇਮਾਨਦਾਰੀ ਨੂੰ ਦੇਖ ਕੇ ਮੇਰਾ ਨਾਮ ਭੇਜਿਆ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਜੀ।
ਸਰ, ਕਿਹੜੇ ਕੰਮ ਜਿਹੜੇ ਲੱਗਦੇ ਹੁਣ ਹੋਏ ਨਹੀਂ ਕਰੋਗੇ ਤੁਸੀਂ ਸਰ?
ਜਿਹੜੇ ਪਿਛਲੀਆਂ ਸਰਕਾਰਾਂ ਦੇ ਪੈਂਡਿੰਗ ਕੰਮ ਤੇ ਉਹ ਸਾਰੇ ਸਾਡੀ ਸਰਕਾਰ ਨੇ ਤਕਰੀਬਨ ਕਰਤੇ ਵੇ, ਜੇ ਕੋਈ ਰਹਿ ਗਿਆ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਮੁੰਡੀਆਂ ਸਾਹਿਬ ਦੇ ਕੋਲ ਬੈਠ ਕੇ ਆਪਾਂ ਜੋ ਕੋਈ ਕੰਮ ਅਧੂਰਾ ਹੋਊਗਾ ਜੀ ਕਰਾਂਗੇ ਜੀ।
ਤੇ ਬਾਕੀ ਤਾਂ ਕਿੱਦਾਂ ਦਾ ਸਹਿਯੋਗ ਦੀ ਮੰਗ ਕਰਦੇ ਹੋ?
ਸਹਿਯੋਗ ਸਾਰੇ ਭਾਜੀ ਨਾਲੇ ਆਪਣੇ ਜੀ। ਧੰਨਵਾਦ ਜੀ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ। ਚਾਹ ਪੀ ਕੇ ਜਾਇਓ ਭਾਜੀ ਤੁਸੀਂ।